ਸੁਖਬੀਰ ਸਿੰਘ ਬਾਦਲ ਨੇ ਅਚਾਨਕ ਹਾਲਾਤ ਬਦਲ ਦਿੱਤੇ ਨੇ, ਜਜ਼ਬਾਤ ਬਦਲ ਦਿੱਤੇ ਨੇ ਔਰ ਮੌਕੇ ਉੱਤੇ ਜੋ ਸਥਿਤੀ ਬਣ ਗਈ ਸੀ ਉਸ ਨੂੰ ਅਚਾਨਕ ਪਲਟ ਕੇ ਰੱਖ ਦਿੱਤਾ। ਚਿੱਠੀ ਖੁੱਲ ਗਈ ਹੈ। ਉਹ ਚਿੱਠੀ ਜਿਹੜੀ ਬੰਦ ਸੀ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਕੋਲ ਸੁਖਬੀਰ ਸਿੰਘ ਬਾਦਲ ਦਾ ਇੱਕ ਮੁਆਫੀਨਾਮਾ ਬੰਦ ਸੀ, ਅੱਜ ਖੁੱਲ ਗਿਆ। ਉਹਦੇ ਖੁੱਲਣ ਸਾਰ ਅਚਾਨਕ ਖਲਬਲੀ ਮਚ ਗਈ। ਸੁਖਬੀਰ ਸਿੰਘ ਬਾਦਲ ਨੇ ਜਿੱਥੇ ਉਹ ਸਾਰੀਆਂ ਸਟੇਟਮੈਂਟਸ ਉਹਦੇ ਵਿੱਚ ਦਿੱਤੀਆਂ ਨੇ, ਉੱਥੇ ਹੀ ਵਿੱਚ ਇੱਕ ਲਾਈਨ ਲਿਖੀ ਗਈ ਹੈ ਕਿ ਹੁਣ ਤੱਕ ਪਾਰਟੀ ਵੱਲੋਂ, ਸਰਕਾਰ ਵੱਲੋਂ ਜੋ ਕੁਝ ਹੋਇਆ, ਜੇ ਕੁਝ ਹੋਇਆ ਤੇ ਉਹ ਸਭ ਕੁਝ ਮੈਂ ਆਪਣੀ ਝੋਲੀ ਪਾਉਂਦਾ। ਜਿਸ ਤੋਂ ਬਾਅਦ ਅਚਾਨਕ ਇਹ ਚਰਚਾ ਚੱਲ ਗਈ ਹੈ ਕਿ ਕੀ ਸੁਖਬੀਰ ਸਿੰਘ ਬਾਦਲ ਹੁਣ ਹਰ ਇੱਕ ਗੱਲ ਦੀ ਜ਼ਿੰਮੇਵਾਰੀ ਚੱਕਣ ਨੂੰ ਤਿਆਰ ਨੇ? ਕੀ ਸੁਖਬੀਰ ਸਿੰਘ ਬਾਦਲ ਨੇ ਹੁਣ ਕੱਲੇ-ਕੱਲੇ ਇਲਜ਼ਾਮ ਦੀ ਜ਼ਿੰਮੇਵਾਰੀ ਚੱਕ ਦਿੱਤੀ ਹੈ? ਇਹਦੇ ਬਾਰੇ ਵੀ ਚਰਚਾ ਕਰਦੇ ਹਾਂ, ਪਰ ਇਸ ਸਟੇਟਮੈਂਟ ਦੇ ਜਨਤਕ ਹੋਣ ਬਾਰੇ ਚਰਚਾ ਕਰਨੀ ਬਹੁਤ ਜ਼ਰੂਰੀ ਹੈ, ਬੜੀ ਅਹਿਮ ਚੀਜ਼ ਹੈ, ਕਿਉਂਕਿ ਬੜੇ ਅਕਾਲੀ ਲੀਡਰ ਇਦਾਂ ਦੇ ਜਿਨ੍ਹਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਇਸ ਗੱਲ ਦਾ ਆਸ਼ਵਾਸਨ ਦਿੱਤਾ ਸੀ ਕਿ ਆਉਂਦੇ ਦਿਨਾਂ ਨੂੰ ਤੁਸੀਂ ਵੇਖੋਗੇ ਕਿ ਕਿਵੇਂ ਪਲੜਾ akalidal ਦਾ ਭਾਰੀ ਹੋਵੇਗਾ। ਇੱਥੋਂ ਤੱਕ ਚਰਚਾ ਚੱਲਦੀ ਪਈ ਸੀ ਕਿ akalidal ਦੀ ਸਰਕਾਰ ਪੰਜਾਬ ਦੇ ਵਿੱਚ ਦੁਬਾਰਾ ਬਣੇਗੀ। ਅਣਹੋਈ ਜਿਹੀ ਗੱਲ ਉਸ ਵੇਲੇ ਲੱਗਦੀ ਸੀ, ਪਰ ਹੁਣ ਇਹ ਗੱਲ ਮਕਬੂਲ ਹੁੰਦੀ ਨਜ਼ਰ ਆ ਰਹੀ ਹੈ ਜਾਂ ਫਿਰ ਉਸ ਰਾਹ ਦੇ ਉੱਤੇ ਤੁਰਦੀ ਨਜ਼ਰ ਆ ਰਹੀ ਹੈ। ਇਹਦਾ ਕਾਰਨ ਇਹ ਹੈ ਕਿ ਜਿਹੜੀ ਇਹ ਇੱਕ ਲਾਈਨ ਵਿੱਚ ਲਿਖ ਦਿੱਤੀ ਹੈ ਕਿ ਪਾਰਟੀ ਵੱਲੋਂ ਜਾਂ ਸਰਕਾਰ ਵੱਲੋਂ ਜੋ ਕੁਝ ਹੋਇਆ ਉਹ ਸਾਰਾ ਮੈਂ ਝੋਲੀ ਪਾਉਣਾ ਆ, ਇਹਦੇ ਨਾਲ ਸੁਖਬੀਰ ਸਿੰਘ ਬਾਦਲ ਨੇ ਇੱਕ ਪੂਰਨ ਵਿਰਾਮ ਲਗਾ ਦਿੱਤਾ, ਇੱਕ ਫੁੱਲ ਸਟਾਪ ਲਗਾ ਦਿੱਤਾ ਉਹਨਾਂ ਸਾਰੇ ਇਲਜ਼ਾਮਾਂ ਦੇ ਉੱਤੇ, ਉਹਨਾਂ ਸਾਰੀਆਂ ਸਟੇਟਮੈਂਟਸ ਦੇ ਉੱਤੇ। ਉਹ ਭਾਵੇਂ ਜਿਹੜਾ ਬਾਗੀ ਧੜਾ ਸੀਗਾ ਉਹ ਦੇ ਰਿਹਾ ਸੀ, ਭਾਵੇਂ ਉਹ ਪ੍ਰਦੀਪ ਕਲੇਰ ਨੇ ਸਟੇਟਮੈਂਟਸ ਦਿੱਤੀਆਂ, ਭਾਵੇਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਦਵੇਗਾ, ਹਰ ਇੱਕ ਚੀਜ਼ ਦੇ ਉੱਤੇ ਪੂਰਨ ਵਿਰਾਮ ਜਿਹੜਾ ਆ ਉਹ ਲਗਾ ਦਿੱਤਾ ਇਸ ਸਟੇਟਮੈਂਟ ਨੇ, ਕਿਉਂਕਿ ਜਿੰਨੇ ਇਲਜ਼ਾਮ ਲੱਗੇ, ਜਿੰਨੇ ਲੱਗ ਰਹੇ ਨੇ ਔਰ ਜਿੰਨੇ ਲੱਗਣਗੇ, ਇਹ ਸਟੇਟਮੈਂਟ ਹਮੇਸ਼ਾ ਉਸ ਤੋਂ ਬਾਅਦ ਆ ਕੇ ਖੜ ਜਾਵੇਗੀ ਕਿ ਮੈਂ ਉਹ ਸਾਰੀਆਂ ਚੀਜ਼ਾਂ ਆਪਣੀ ਝੋਲੀ ਪਾਉਂਦਾ ਹਾਂ। ਸ੍ਰੀ ਅਕਾਲ ਤਖਤ ਸਾਹਿਬ ਦੇ ਨਤਮਸਤਕ ਹੋ ਕੇ ਸੁਖਬੀਰ ਸਿੰਘ ਬਾਦਲ ਨੇ ਇਹ ਚਿੱਠੀ ਦੇ ਦਿੱਤੀ ਸੀ। ਚਰਚਾ ਚੱਲ ਰਹੀ ਸੀ ਕਿ ਚਿੱਠੀ ਦੇ ਅੰਦਰ ਕੀ ਹੋਵੇਗਾ। ਸਵਾਲ ਉੱਠ ਰਹੇ ਸੀ ਕਿ ਬੰਦ ਚਿੱਠੀ ਹੈ, ਸਵਾਲ ਉੱਠ ਰਹੇ ਸੀ ਕਿ ਇੱਕ ਮੁਲਾਕਾਤ ਹੋਈ ਹੈ, ਮੁਲਾਕਾਤ ਤੋਂ ਬਾਅਦ ਬੰਦ ਚਿੱਠੀ ਦਿੱਤੀ ਗਈ ਹੈ। ਬੰਦ ਚਿੱਠੀ ਅੱਜ ਖੁੱਲੀ ਹੈ ਔਰ ਅੱਜ ਖੁੱਲ੍ਹਦੇ ਸਾਰ ਇਸ ਚਿੱਠੀ ਨੇ ਖਿਲਾਰੇ ਪਾਤੇ ਹੈ। ਖੁੱਲ੍ਹਦੇ ਸਾਰ ਇਸ ਚਿੱਠੀ ਨੇ ਇੱਕ ਵੱਖਰਾ ਹੀ ਐਟਮੋਸਫੇਅਰ ਪੈਦਾ ਕਰ ਦਿੱਤਾ, ਇੱਕ ਵੱਖਰਾ ਹੀ ਮਾਹੌਲ ਪੈਦਾ ਕਰ ਦਿੱਤਾ, ਜਿਸ ਦੇ ਨਾਲ akalidal ਹੁਣ ਗੁੱਡ ਬੁੱਕਸ ਦੇ ਵਿੱਚ ਸ਼ਾਇਦ ਆ ਜਾਵੇ। ਐ ਪ੍ਰਤੀਤ ਹੋ ਰਿਹਾ ਕਿ akalidal ਸ਼ਾਇਦ ਗੁੱਡ ਬੁੱਕਸ ਦੇ ਵਿੱਚ ਆਉਣ ਲੱਗ ਜਾਵੇ। ਸਿਮਰਨਜੋਤ ਮੱਕੜ ਪੱਤਰਕਾਰ ਨੇ, ਬੜੇ ਮਕਬੂਲ ਪੱਤਰਕਾਰ ਨੇ, ਉਹਨਾਂ ਦੇ ਵੱਲੋਂ ਇੱਕ ਗੱਲ ਕਹੀ ਗਈ ਸੀ ਕਿ ਆਉਂਦੇ ਵੇਲੇ ਵਿੱਚ akalidal ਜਿਹੜਾ ਹੈ ਉਹ ਉੱਠ ਸਕਦਾ ਆ।
ਮੈਨੂੰ ਲੱਗਦਾ ਉਹਨਾਂ ਦੀ ਇਹ ਗੱਲ ਸਹੀ ਹੋ ਜਾਵੇਗੀ। ਐ ਪ੍ਰਤੀਤ ਹੋ ਰਿਹਾ ਹੈ ਕਿ ਆਉਂਦੇ ਸਮੇਂ ਦੇ ਵਿੱਚ ਹੁਣ ਸੁਖਬੀਰ ਬਾਦਲ ਦੀ ਗੁੱਡੀ ਚੜ੍ਹਨ ਵਾਲੀ ਹੈ। ਇੱਕ ਗ੍ਰਾਫ ਜਿਹੜਾ ਹੁੰਦਾ, ਆਮ ਤੌਰ ਤੇ ਅਸੀਂ ਕਹਿੰਦੇ ਹਾਂ ਕਿ ਜਦੋਂ ਡਾਊਨਫਾਲ ਆਉਂਦੀ ਹੈ, ਡਾਊਨਫਾਲ ਆਉਣ ਦਾ ਮਤਲਬ ਇਹ ਨਹੀਂ ਹੈ ਕਿ ਸਭ ਕੁਝ ਖਤਮ ਹੋ ਗਿਆ। ਜੇ ਇੱਕ ਗ੍ਰਾਫ ਦੇ ਵਿੱਚ ਡਾਊਨਫਾਲ ਆਉਂਦੀ ਹੈ ਤਾਂ ਉਹ ਉਤਾਂਹ ਵੱਲ ਵੀ ਚੜ੍ਹਦਾ ਆ, ਉਹਦੇ ਟਰਨਸ ਅਪਵਰਡ ਵੀ ਹੁੰਦੇ ਨੇ। ਜਿਸ ਤੋਂ ਬਾਅਦ ਇਹ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ ਆਉਂਦੇ ਸਮੇਂ ਨੂੰ ਸੁਖਬੀਰ ਬਾਦਲ ਦੀ ਜਿਹੜੀ ਗੁੱਡੀ ਹੈ ਉਹ ਚੜ੍ਹ ਸਕਦੀ ਹੈ। ਹੁਣ ਇੱਥੇ ਆਉਂਦੇ ਆ ਕਿ ਉਹ ਸਟੇਟਮੈਂਟ ਦਾ ਮਤਲਬ ਕੀ ਹੈ। ਸਟੇਟਮੈਂਟ ਦੇ ਵਿੱਚ ਸਾਫ਼ ਲਿਖਿਆ ਗਿਆ ਕਿ ਸਰਕਾਰ ਨੇ ਜਾਂ ਪਾਰਟੀ ਨੇ ਜੇ ਕੁਝ ਕੀਤਾ ਉਹ ਮੈਂ ਸਾਰਾ ਆਪਣੀ ਝੋਲੀ ਪਾਉਣਾ। ਹੁਣ ਇੱਥੇ ਸਵਾਲ ਖੜਦਾ ਹੈ ਕਿ ਇੱਥੇ ਸਿਰਫ ਪਾਰਟੀ ਜਾਂ ਸਰਕਾਰ ਦੀ ਗੱਲ ਕਿਉਂ ਹੋਈ ਹੈ? ਜੇ ਇਹੀ ਗੱਲ ਕਹੀ ਜਾ ਰਹੀ ਹੈ ਕਿ ਜੇ ਪਾਰਟੀ ਤੇ ਸਰਕਾਰ ਨੇ ਕੁਝ ਕੀਤਾ ਤਾਂ ਇਸ ਦੇ ਵਿੱਚ ਮੈਂ ਸ਼ਬਦ ਵੀ ਪਾਇਆ ਜਾ ਸਕਦਾ ਸੀ, ਲਿਖਿਆ ਜਾ ਸਕਦਾ ਸੀ ਕਿ ਜੇ ਪਾਰਟੀ, ਸਰਕਾਰ ਜਾਂ ਮੈਂ ਕੁਝ ਕੀਤਾ ਤੇ ਉਹ ਸਾਰਾ ਕੁਝ ਮੈਂ ਆਪਣੀ ਝੋਲੀ ਪਾਉਣਾ। ਜਿਸ ਤੋਂ ਬਾਅਦ ਇਹ ਸ਼ਾਇਦ ਜਨਤਕ ਕਰਕੇ ਦੱਸ ਦਿੱਤਾ ਕਿ ਮੈਂ ਕੁਝ ਨਹੀਂ ਕੀਤਾ, ਜੇ ਪਾਰਟੀ ਜਾਂ ਸਰਕਾਰ ਵੱਲੋਂ ਕੁਝ ਹੋਇਆ ਤੇ ਉਹ ਮੈਂ ਸਾਰਾ ਆਪਣੀ ਝੋਲੀ ਪਾਉਣਾ। ਹਾਲਾਂਕਿ ਜ਼ਰੂਰ ਸੁਖਬੀਰ ਬਾਦਲ ਦੀ ਇਹ ਸਟੇਟਮੈਂਟ ਆ ਚੁੱਕੀ ਹੈ, shriakaltakhatsahib ਸਾਹਮਣੇ ਆ ਚੁੱਕੀ ਹੈ, ਕਿਉਂਕਿ ਦਾਅਵਾ ਕੀਤਾ ਜਾ ਰਿਹਾ ਸੀ ਕਿ ਆਪਣੇ ਆਪ ਮੁਆਫੀਨਾਮੇ ਬਣਾ ਲਏ ਗਏ, ਮੁਆਫੀ ਮੰਗਣ ਦਾ ਇਹ ਕੋਈ ਤਰੀਕਾ ਨਹੀਂ ਹੈ। ਪਰ ਹੁਣ ਤਾਂ ਸਾਰਾ ਪ੍ਰੋਟੋਕਾਲ ਫੋਲੋ ਕਰ ਲਿਆ, ਹੁਣ ਤਾਂ ਪ੍ਰੋਟੋਕਾਲ ਦੇ ਆਧਾਰ ਦੇ ਉੱਤੇ ਗੱਲ ਹੋ ਗਈ। ਹੁਣ ਤਾਂ ਸੁਖਬੀਰ ਬਾਦਲ ਨੇ ਕਹਿ ਦਿੱਤਾ ਕਿ ਮੈਂ ਨਤਮਸਤਕ ਹਾਂ ਔਰ ਮੈਂ ਸਾਰਾ ਕੁਝ ਆਪਣੀ ਝੋਲੀ ਪਾਉਣਾ। ਹੁਣ ਇਸ ਲਾਈਨ ਦੇ ਆਧਾਰ ਦੇ ਉੱਤੇ ਕੀ ਇਹ ਸਿਰਫ ਪੰਥਕ ਤਰੀਕਾ ਸੀ ਜਿਹੜਾ ਸੁਖਬੀਰ ਬਾਦਲ ਨੇ ਅਪਣਾਇਆ ਜਾਂ ਫਿਰ ਕਾਨੂੰਨੀ ਪੱਧਰ ਦੇ ਉੱਤੇ ਵੀ ਇਹ ਇੰਪਲੀਮੈਂਟ ਹੁੰਦਾ ਆ? ਕਿਉਂਕਿ ਇਲਜ਼ਾਮ ਬਹੁਤ ਵੱਡੇ ਨੇ, ਇਲਜ਼ਾਮ ਇਹੋ ਜਿਹੇ ਵੱਡੇ ਇਲਜ਼ਾਮ ਨੇ ਜਿਨ੍ਹਾਂ ਆਧਾਰ ਦੇ ਉੱਤੇ ਕੇਸਸ ਵੀ ਚੱਲਦੇ ਪਏ ਨੇ। ਹੁਣ ਗੋਲੀ ਕਾਂਡ ਦਾ ਹੀ ਜੇ ਬਿਰਤਾਂਤ ਲੈ ਲਈ ਲੈ ਲਈਏ, ਬੇਅਦਬੀ ਹੁੰਦੀ ਹੈ, ਬੇਅਦਬੀ ਤੋਂ ਬਾਅਦ ਗੋਲੀ ਕਾਂਡ ਵਾਪਰਦਾ ਹੈ। ਗੋਲੀ ਕਾਂਡ ਦਾ ਵੀ ਜੇ ਬਿਰਤਾਂਤ ਦੇਖੀਏ ਤਾਂ ਕੀ ਸੁਖਬੀਰ ਬਾਦਲ ਇਸ ਆਧਾਰ ਦੇ ਉੱਤੇ ਇਹ ਕਹਿ ਰਹੇ ਨੇ ਕਿ ਉਸ ਚੀਜ਼ ਦੀ ਵੀ ਜ਼ਿੰਮੇਵਾਰੀ ਮੈਂ ਚੁੱਕਦਾ? ਕੀ ਸੁਖਬੀਰ ਬਾਦਲ ਇਹ ਮੰਨਦੇ ਪਏ ਨੇ ਕਿ ਹੋਮ ਮਿਨਿਸਟਰ ਦੇ, ਯਾਨੀ ਕਿ ਉਸ ਵੇਲੇ ਦੇ ਹੋਮ ਮਿਨਿਸਟਰ ਜੋ ਸੁਖਬੀਰ ਬਾਦਲ ਸੀ, ਉਹਨਾਂ ਦੇ ਕਹਿਣ ਦੇ ਉੱਤੇ ਗੋਲੀਆਂ ਚੱਲੀਆਂ ਸੀ? ਕੀ ਸੁਖਬੀਰ ਬਾਦਲ ਇਹ ਗੱਲ ਮੰਨਦੇ ਪਏ ਨੇ? ਕੀ ਸੁਖਬੀਰ ਬਾਦਲ ਇਹ ਗੱਲ ਮੰਨਦੇ ਪਏ ਨੇ ਕਿ ਉਹ ਸੌਦਾ ਸਾਧ ਨੂੰ ਮਿਲੇ ਸੀ? ਕੀ ਸੁਖਬੀਰ ਬਾਦਲ ਇਹ ਗੱਲ ਮੰਨਦੇ ਪਏ ਨੇ ਕਿ ਜਦੋਂ shriakaltakhatsahib ਦੇ ਜਥੇਦਾਰ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ, ਇਹ ਹੁਕਮ ਦਿੱਤਾ ਗਿਆ ਸੀ ਕਿ ਸੌਦਾ ਸਾਧ ਦੇ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ, ਉਸ ਵੇਲੇ ਸੁਖਬੀਰ ਬਾਦਲ ਸੌਦਾ ਸਾਧ ਨੂੰ ਲੁੱਕ ਕੇ ਮਿਲਦੇ ਰਹੇ ਨੇ? ਕੀ ਇਸ ਗੱਲ ਦਾ ਦਾਅਵਾ ਕਰਦੇ ਨੇ? ਔਰ ਨਾਲ ਦੀ ਨਾਲ ਕੀ ਸੁਖਬੀਰ ਬਾਦਲ ਇਸ ਗੱਲ ਦਾ ਵੀ ਦਾਅਵਾ ਕਰਦੇ ਨੇ ਕਿ ਉਹਨਾਂ ਨੇ ਮਦਦ ਲਈ ਸੌਦਾ ਸਾਧ ਦੀ? ਕਿ ਇਸ ਗੱਲ ਦਾ ਵੀ ਦਾਅਵਾ ਕਰਦੇ ਆ ਕਿ ਸੌਦਾ ਸਾਧ ਦੀ ਮਦਦ ਕੀਤੀ ਉਹਨੂੰ ਮੁਆਫੀ ਦਿਵਾਉਣ ਦੇ ਵਿੱਚ? ਕੀ ਇਸ ਗੱਲ ਦਾ ਵੀ ਦਾਅਵਾ ਕਰਦੇ ਆ ਕਿ ਸੌਦਾ ਸਾਧ ਨੂੰ ਮੁਆਫੀ ਦਵਾ ਕੇ ਜਿਹੜੇ ਇਸ਼ਤਿਹਾਰ ਛਾਪੇ ਗਏ ਨੇ ਉਹ ਵੀ ਉਹ ਆਪਣੀ ਝੋਲੀ 'ਚ ਪਵਾਉਂਦੇ ਆ? ਸਵਾਲ ਬਹੁਤ ਖੜੇ ਹੋ ਰਹੇ ਨੇ, ਕਿਉਂਕਿ ਜੋ ਜੋ ਇਲਜ਼ਾਮ ਹੁਣ ਤੱਕ ਲੱਗਦਾ ਆਇਆ ਉਹ ਭਾਵੇਂ ਅਕਾਲੀ ਸਰਕਾਰ ਦੇ ਉੱਤੇ ਲੱਗਿਆ, ਪਰ ਸੁਖਬੀਰ ਬਾਦਲ ਦਾ ਚਿਹਰਾ ਸਾਹਮਣੇ ਆਉਂਦਾ ਰਿਹਾ। ਇਲਜ਼ਾਮ ਤਾਂ ਇਲਜ਼ਾਮ ਨੇ, ਉਹਨਾਂ ਇਲਜ਼ਾਮਾਂ ਦੇ ਕਾਰਨ ਹੀ ਸ਼ਾਇਦ akalidal ਅੱਜ ਇਹਨਾਂ ਢਹਿੰਦੀਆਂ ਕਲਾਂ ਦੇ ਵਿੱਚ ਹੈ। ਪਰ ਕੀ ਸੁਖਬੀਰ ਬਾਦਲ ਦਾ ਅੱਜ ਇਹ ਲਿਖਣਾ ਜਾਂ ਅੱਜ ਇਹ ਜਨਤਕ ਹੋਣਾ ਉਹਨਾਂ ਦਾ ਲਿਖਿਆ ਕਿ ਉਹ ਸਰਕਾਰ ਜਾਂ ਪਾਰਟੀ ਵੱਲੋਂ ਜੇ ਕੁਝ ਕੀਤਾ ਗਿਆ ਤਾਂ ਕੱਲੀ ਕੱਲੀ ਚੀਜ਼ ਆਪਣੀ ਝੋਲੀ 'ਚ ਪਾਉਂਦੇ ਨੇ। ਤਾਂ ਕੀ ਇਹਨਾਂ ਸਾਰੇ ਇਲਜ਼ਾਮਾਂ ਦੇ ਉੱਤੇ ਵੀ ਸੁਖਬੀਰ ਬਾਦਲ ਹੁਣ ਜ਼ਿੰਮੇਵਾਰੀ ਚੱਕ ਰਹੇ ਨੇ, ਇਹਨਾਂ ਨੂੰ ਆਪਣੀ ਝੋਲੀ ਪਾ ਰਹੇ ਨੇ? ਸਵਾਲ ਇੱਥੇ ਖੜਦਾ ਆ। ਬਿਲਕੁਲ ਆਉਂਦੇ ਸਮੇਂ ਦੇ ਵਿੱਚ ਇਹਦੇ ਉੱਤੇ ਹੋਰ ਚਰਚਾਵਾਂ ਹੋਣਗੀਆਂ, ਹੋਰ ਬਹੁਤ ਕੁਝ ਸਾਹਮਣੇ ਆਵੇਗਾ, ਪਰ ਇਸ ਚਿੱਠੀ ਨੇ ਆਉਣਸਾਰ ਖੁਲਾਸੇ ਕਰਤੇ, ਆਉਣਸਾਰ ਖਿਲਾਰੇ ਪਾ ਦਿੱਤੇ ਔਰ ਨਾਲ ਦੀ ਨਾਲ ਹੁਣ ਚਰਚਾ ਇਹ ਛਿੜ ਗਈ ਕਿ ਹੁਣ ਕੀ ਸੁਖਬੀਰ ਬਾਦਲ ਦਾ ਗ੍ਰਾਫ ਜਿਹੜਾ ਹੇਠਾਂ ਨੂੰ ਜਾ ਰਿਹਾ ਸੀ ਉਹ ਉੱਪਰ ਵੱਲ ਨੂੰ ਚੜ੍ਹੇਗਾ। ਦੂਜੀ ਗੱਲ, ਸੁਖਬੀਰ ਬਾਦਲ ਦੀ ਕੁਰਸੀ ਦੇ ਉੱਤੇ ਆਂਚ ਆਈ ਹੋਈ ਸੀ, ਪ੍ਰਧਾਨਗੀ ਦੀ ਕੁਰਸੀ ਜਿਹੜੀ ਆ ਉਹ ਡਗਮਗਾਉਂਦੀ ਨਜ਼ਰ ਆ ਰਹੀ ਸੀ ਕਿ ਹੁਣ ਇਸ ਚਿੱਠੀ ਦੇ ਜਨਤਕ ਹੋਣ ਤੋਂ ਬਾਅਦ ਸੁਖਬੀਰ ਬਾਦਲ ਦੀ ਉਹ ਕੁਰਸੀ ਹੋਰ ਮਜ਼ਬੂਤ ਹੋ ਜਾਵੇਗੀ, ਉਹਨਾਂ ਦੀ ਪ੍ਰਧਾਨਗੀ ਹੋਰ ਮਜ਼ਬੂਤ ਹੋ ਜਾਵੇਗੀ। ਕੀ ਸੁਖਬੀਰ ਬਾਦਲ ਦੇ ਉੱਤੇ ਲੱਗੇ ਇਲਜ਼ਾਮ ਹੁਣ ਨੇਸਤੋ ਨਾਬੂਤ ਹੋ ਜਾਣਗੇ? ਬੜੇ ਸਵਾਲ ਖੜੇ ਹੋ ਰਹੇ ਨੇ। ਇਹਨਾਂ ਸਵਾਲਾਂ ਦੇ ਜਵਾਬ ਬਗੈਰ ਵਾਰਤਾ ਦੇ ਹੱਲ ਨਹੀਂ ਹੋਣੇ, ਬਗੈਰ ਕਿਸੇ ਕਨਵਰਸੇਸ਼ਨ ਦੇ, ਡਿਸਕਸ਼ਨ ਦੇ ਹੱਲ ਨਹੀਂ ਹੋ ਸਕਦੇ, ਜਿਸ ਵਾਸਤੇ ਅਜੇ ਕੁਝ ਦਿਨਾਂ ਦਾ ਇੰਤਜ਼ਾਰ ਜ਼ਰੂਰ ਕਰਨਾ ਪਵੇਗਾ। ਪਰ ਮੁੱਢਲੇ ਸਮੇਂ ਦੇ ਵਿੱਚ ਇਹ ਚੀਜ਼ ਹੈ ਜਿਹੜੀ ਉਹ ਸਮਝੀ ਜਾ ਸਕਦੀ ਹੈ ਕਿ ਹੁਣ ਹੋ ਸਕਦਾ ਹੈ ਕਿ ਸੁਖਬੀਰ ਬਾਦਲ ਦਾ ਗ੍ਰਾਫ ਜਿਹੜਾ ਉਹ ਉੱਪਰ ਵੱਲ ਨੂੰ ਵਧਣ ਲੱਗ ਜਾਵੇ। ਆਉਂਦਾ ਸਮਾਂ ਕੀ ਲੈ ਕੇ ਆਵੇਗਾ ਸਿਆਸਤ ਵਿੱਚ ਕੋਈ ਪ੍ਰੈਡਿਕਟ ਨਹੀਂ ਕਰ ਸਕਦਾ, ਪਰ ਕਿਆਸ ਰਾਈਆਂ ਲੱਗ ਸਕਦੀਆਂ ਨੇ। ਸੁਖਬੀਰ ਸਿੰਘ ਬਾਦਲ ਨੇ ਅਚਾਨਕ ਹਾਲਾਤ ਬਦਲ ਦਿੱਤੇ ਨੇ, ਜਜ਼ਬਾਤ ਬਦਲ ਦਿੱਤੇ ਨੇ ਔਰ ਮੌਕੇ ਉੱਤੇ ਜੋ ਸਥਿਤੀ ਬਣ ਗਈ ਸੀ ਉਸ ਨੂੰ ਅਚਾਨਕ ਪਲਟ ਕੇ ਰੱਖ ਦਿੱਤਾ। ਚਿੱਠੀ ਖੁੱਲ ਗਈ ਹੈ। ਉਹ ਚਿੱਠੀ ਜਿਹੜੀ ਬੰਦ ਸੀ, shriakaltakhatsahib ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਕੋਲ ਸੁਖਬੀਰ ਸਿੰਘ ਬਾਦਲ ਦਾ ਇੱਕ ਮੁਆਫੀਨਾਮਾ ਬੰਦ ਸੀ, ਅੱਜ ਖੁੱਲ ਗਿਆ। ਉਹਦੇ ਖੁੱਲਣ ਸਾਰ ਅਚਾਨਕ ਖਲਬਲੀ ਮਚ ਗਈ। ਸੁਖਬੀਰ ਸਿੰਘ ਬਾਦਲ ਨੇ ਜਿੱਥੇ ਉਹ ਸਾਰੀਆਂ ਸਟੇਟਮੈਂਟਸ ਉਹਦੇ ਵਿੱਚ ਦਿੱਤੀਆਂ ਨੇ, ਉੱਥੇ ਹੀ ਵਿੱਚ ਇੱਕ ਲਾਈਨ ਲਿਖੀ ਗਈ ਹੈ ਕਿ ਹੁਣ ਤੱਕ ਪਾਰਟੀ ਵੱਲੋਂ, ਸਰਕਾਰ ਵੱਲੋਂ ਜੋ ਕੁਝ ਹੋਇਆ, ਜੇ ਕੁਝ ਹੋਇਆ ਤੇ ਉਹ ਸਭ ਕੁਝ ਮੈਂ ਆਪਣੀ ਝੋਲੀ ਪਾਉਂਦਾ। ਜਿਸ ਤੋਂ ਬਾਅਦ ਅਚਾਨਕ ਇਹ ਚਰਚਾ ਚੱਲ ਗਈ ਹੈ ਕਿ ਕੀ ਸੁਖਬੀਰ ਸਿੰਘ ਬਾਦਲ ਹੁਣ ਹਰ ਇੱਕ ਗੱਲ ਦੀ ਜ਼ਿੰਮੇਵਾਰੀ ਚੱਕਣ ਨੂੰ ਤਿਆਰ ਨੇ? ਕੀ ਸੁਖਬੀਰ ਸਿੰਘ ਬਾਦਲ ਨੇ ਹੁਣ ਕੱਲੇ-ਕੱਲੇ ਇਲਜ਼ਾਮ ਦੀ ਜ਼ਿੰਮੇਵਾਰੀ ਚੱਕ ਦਿੱਤੀ ਹੈ? ਇਹਦੇ ਬਾਰੇ ਵੀ ਚਰਚਾ ਕਰਦੇ ਹਾਂ, ਪਰ ਇਸ ਸਟੇਟਮੈਂਟ ਦੇ ਜਨਤਕ ਹੋਣ ਬਾਰੇ ਚਰਚਾ ਕਰਨੀ ਬਹੁਤ ਜ਼ਰੂਰੀ ਹੈ, ਬੜੀ ਅਹਿਮ ਚੀਜ਼ ਹੈ, ਕਿਉਂਕਿ ਬੜੇ ਅਕਾਲੀ ਲੀਡਰ ਇਦਾਂ ਦੇ ਜਿਨ੍ਹਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਇਸ ਗੱਲ ਦਾ ਆਸ਼ਵਾਸਨ ਦਿੱਤਾ ਸੀ ਕਿ ਆਉਂਦੇ ਦਿਨਾਂ ਨੂੰ ਤੁਸੀਂ ਵੇਖੋਗੇ ਕਿ ਕਿਵੇਂ ਪਲੜਾ akalidal ਦਾ ਭਾਰੀ ਹੋਵੇਗਾ। ਇੱਥੋਂ ਤੱਕ ਚਰਚਾ ਚੱਲਦੀ ਪਈ ਸੀ ਕਿ akalidal ਦੀ ਸਰਕਾਰ ਪੰਜਾਬ ਦੇ ਵਿੱਚ ਦੁਬਾਰਾ ਬਣੇਗੀ। ਅਣਹੋਈ ਜਿਹੀ ਗੱਲ ਉਸ ਵੇਲੇ ਲੱਗਦੀ ਸੀ, ਪਰ ਹੁਣ ਇਹ ਗੱਲ ਮਕਬੂਲ ਹੁੰਦੀ ਨਜ਼ਰ ਆ ਰਹੀ ਹੈ ਜਾਂ ਫਿਰ ਉਸ ਰਾਹ ਦੇ ਉੱਤੇ ਤੁਰਦੀ ਨਜ਼ਰ ਆ ਰਹੀ ਹੈ। ਇਹਦਾ ਕਾਰਨ ਇਹ ਹੈ ਕਿ ਜਿਹੜੀ ਇਹ ਇੱਕ ਲਾਈਨ ਵਿੱਚ ਲਿਖ ਦਿੱਤੀ ਹੈ ਕਿ ਪਾਰਟੀ ਵੱਲੋਂ ਜਾਂ ਸਰਕਾਰ ਵੱਲੋਂ ਜੋ ਕੁਝ ਹੋਇਆ ਉਹ ਸਾਰਾ ਮੈਂ ਝੋਲੀ ਪਾਉਣਾ ਆ, ਇਹਦੇ ਨਾਲ ਸੁਖਬੀਰ ਸਿੰਘ ਬਾਦਲ ਨੇ ਇੱਕ ਪੂਰਨ ਵਿਰਾਮ ਲਗਾ ਦਿੱਤਾ, ਇੱਕ ਫੁੱਲ ਸਟਾਪ ਲਗਾ ਦਿੱਤਾ ਉਹਨਾਂ ਸਾਰੇ ਇਲਜ਼ਾਮਾਂ ਦੇ ਉੱਤੇ, ਉਹਨਾਂ ਸਾਰੀਆਂ ਸਟੇਟਮੈਂਟਸ ਦੇ ਉੱਤੇ। ਉਹ ਭਾਵੇਂ ਜਿਹੜਾ ਬਾਗੀ ਧੜਾ ਸੀਗਾ ਉਹ ਦੇ ਰਿਹਾ ਸੀ, ਭਾਵੇਂ ਉਹ ਪ੍ਰਦੀਪ ਕਲੇਰ ਨੇ ਸਟੇਟਮੈਂਟਸ ਦਿੱਤੀਆਂ, ਭਾਵੇਂ ਉਹ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਹੋਰ ਦਵੇਗਾ।
ਹਰ ਇੱਕ ਚੀਜ਼ ਦੇ ਉੱਤੇ ਪੂਰਨ ਵਿਰਾਮ ਜਿਹੜਾ ਆ ਉਹ ਲਗਾ ਦਿੱਤਾ ਇਸ ਸਟੇਟਮੈਂਟ ਨੇ, ਕਿਉਂਕਿ ਜਿੰਨੇ ਇਲਜ਼ਾਮ ਲੱਗੇ, ਜਿੰਨੇ ਲੱਗ ਰਹੇ ਨੇ ਔਰ ਜਿੰਨੇ ਲੱਗਣਗੇ, ਇਹ ਸਟੇਟਮੈਂਟ ਹਮੇਸ਼ਾ ਉਸ ਤੋਂ ਬਾਅਦ ਆ ਕੇ ਖੜ ਜਾਵੇਗੀ ਕਿ ਮੈਂ ਉਹ ਸਾਰੀਆਂ ਚੀਜ਼ਾਂ ਆਪਣੀ ਝੋਲੀ ਪਾਉਂਦਾ ਹਾਂ। ਸ੍ਰੀ ਅਕਾਲ ਤਖਤ ਸਾਹਿਬ ਦੇ ਨਤਮਸਤਕ ਹੋ ਕੇ ਸੁਖਬੀਰ ਸਿੰਘ ਬਾਦਲ ਨੇ ਇਹ ਚਿੱਠੀ ਦੇ ਦਿੱਤੀ ਸੀ। ਚਰਚਾ ਚੱਲ ਰਹੀ ਸੀ ਕਿ ਚਿੱਠੀ ਦੇ ਅੰਦਰ ਕੀ ਹੋਵੇਗਾ। ਸਵਾਲ ਉੱਠ ਰਹੇ ਸੀ ਕਿ ਬੰਦ ਚਿੱਠੀ ਹੈ, ਸਵਾਲ ਉੱਠ ਰਹੇ ਸੀ ਕਿ ਇੱਕ ਮੁਲਾਕਾਤ ਹੋਈ ਹੈ, ਮੁਲਾਕਾਤ ਤੋਂ ਬਾਅਦ ਬੰਦ ਚਿੱਠੀ ਦਿੱਤੀ ਗਈ ਹੈ। ਬੰਦ ਚਿੱਠੀ ਅੱਜ ਖੁੱਲੀ ਹੈ ਔਰ ਅੱਜ ਖੁੱਲਦੇ ਸਾਰ ਇਸ ਚਿੱਠੀ ਨੇ ਖਿਲਾਰੇ ਪਾਤੇ ਹੈ। ਖੁੱਲਦੇ ਸਾਰ ਇਸ ਚਿੱਠੀ ਨੇ ਇੱਕ ਵੱਖਰਾ ਹੀ ਐਟਮੋਸਫੇਅਰ ਪੈਦਾ ਕਰ ਦਿੱਤਾ, ਇੱਕ ਵੱਖਰਾ ਹੀ ਮਾਹੌਲ ਪੈਦਾ ਕਰ ਦਿੱਤਾ, ਜਿਸ ਦੇ ਨਾਲ akalidal ਹੁਣ ਗੁੱਡ ਬੁੱਕਸ ਦੇ ਵਿੱਚ ਸ਼ਾਇਦ ਆ ਜਾਵੇ। ਐ ਪ੍ਰਤੀਤ ਹੋ ਰਿਹਾ ਕਿ akalidal ਸ਼ਾਇਦ ਗੁੱਡ ਬੁੱਕਸ ਦੇ ਵਿੱਚ ਆਉਣ ਲੱਗ ਜਾਵੇ। ਸਿਮਰਨਜੋਤ ਮੱਕੜ ਪੱਤਰਕਾਰ ਨੇ, ਬੜੇ ਮਕਬੂਲ ਪੱਤਰਕਾਰ ਨੇ, ਉਹਨਾਂ ਦੇ ਵੱਲੋਂ ਇੱਕ ਗੱਲ ਕਹੀ ਗਈ ਸੀ ਕਿ ਆਉਂਦੇ ਵੇਲੇ ਵਿੱਚ akalidal ਜਿਹੜਾ ਹੈ ਉਹ ਉੱਠ ਸਕਦਾ ਆ। ਮੈਨੂੰ ਲੱਗਦਾ ਉਹਨਾਂ ਦੀ ਇਹ ਗੱਲ ਸਹੀ ਹੋ ਜਾਵੇਗੀ। ਐ ਪ੍ਰਤੀਤ ਹੋ ਰਿਹਾ ਹੈ ਕਿ ਆਉਂਦੇ ਸਮੇਂ ਦੇ ਵਿੱਚ ਹੁਣ ਸੁਖਬੀਰ ਬਾਦਲ ਦੀ ਗੁੱਡੀ ਚੜ੍ਹਨ ਵਾਲੀ ਹੈ। ਇੱਕ ਗ੍ਰਾਫ ਜਿਹੜਾ ਹੁੰਦਾ, ਆਮ ਤੌਰ ਤੇ ਅਸੀਂ ਕਹਿੰਦੇ ਹਾਂ ਕਿ ਜਦੋਂ ਡਾਊਨਫਾਲ ਆਉਂਦੀ ਹੈ, ਡਾਊਨਫਾਲ ਆਉਣ ਦਾ ਮਤਲਬ ਇਹ ਨਹੀਂ ਹੈ ਕਿ ਸਭ ਕੁਝ ਖਤਮ ਹੋ ਗਿਆ। ਜੇ ਇੱਕ ਗ੍ਰਾਫ ਦੇ ਵਿੱਚ ਡਾਊਨਫਾਲ ਆਉਂਦੀ ਹੈ ਤਾਂ ਉਹ ਉਤਾਂਹ ਵੱਲ ਵੀ ਚੜ੍ਹਦਾ ਆ, ਉਹਦੇ ਟਰਨਸ ਅਪਵਰਡ ਵੀ ਹੁੰਦੇ ਨੇ। ਜਿਸ ਤੋਂ ਬਾਅਦ ਇਹ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ ਆਉਂਦੇ ਸਮੇਂ ਨੂੰ ਸੁਖਬੀਰ ਬਾਦਲ ਦੀ ਜਿਹੜੀ ਗੁੱਡੀ ਹੈ ਉਹ ਚੜ੍ਹ ਸਕਦੀ ਹੈ। ਹੁਣ ਇੱਥੇ ਆਉਂਦੇ ਆ ਕਿ ਉਹ ਸਟੇਟਮੈਂਟ ਦਾ ਮਤਲਬ ਕੀ ਹੈ। ਸਟੇਟਮੈਂਟ ਦੇ ਵਿੱਚ ਸਾਫ਼ ਲਿਖਿਆ ਗਿਆ ਕਿ ਸਰਕਾਰ ਨੇ ਜਾਂ ਪਾਰਟੀ ਨੇ ਜੇ ਕੁਝ ਕੀਤਾ ਉਹ ਮੈਂ ਸਾਰਾ ਆਪਣੀ ਝੋਲੀ ਪਾਉਣਾ। ਹੁਣ ਇੱਥੇ ਸਵਾਲ ਖੜਦਾ ਹੈ ਕਿ ਇੱਥੇ ਸਿਰਫ ਪਾਰਟੀ ਜਾਂ ਸਰਕਾਰ ਦੀ ਗੱਲ ਕਿਉਂ ਹੋਈ ਹੈ? ਜੇ ਇਹੀ ਗੱਲ ਕਹੀ ਜਾ ਰਹੀ ਹੈ ਕਿ ਜੇ ਪਾਰਟੀ ਤੇ ਸਰਕਾਰ ਨੇ ਕੁਝ ਕੀਤਾ ਤਾਂ ਇਸ ਦੇ ਵਿੱਚ ਮੈਂ ਸ਼ਬਦ ਵੀ ਪਾਇਆ ਜਾ ਸਕਦਾ ਸੀ, ਲਿਖਿਆ ਜਾ ਸਕਦਾ ਸੀ ਕਿ ਜੇ ਪਾਰਟੀ, ਸਰਕਾਰ ਜਾਂ ਮੈਂ ਕੁਝ ਕੀਤਾ ਤੇ ਉਹ ਸਾਰਾ ਕੁਝ ਮੈਂ ਆਪਣੀ ਝੋਲੀ ਪਾਉਣਾ। ਜਿਸ ਤੋਂ ਬਾਅਦ ਇਹ ਸ਼ਾਇਦ ਜਨਤਕ ਕਰਕੇ ਦੱਸ ਦਿੱਤਾ ਕਿ ਮੈਂ ਕੁਝ ਨਹੀਂ ਕੀਤਾ, ਜੇ ਪਾਰਟੀ ਜਾਂ ਸਰਕਾਰ ਵੱਲੋਂ ਕੁਝ ਹੋਇਆ ਤੇ ਉਹ ਮੈਂ ਸਾਰਾ ਆਪਣੀ ਝੋਲੀ ਪਾਉਣਾ। ਹਾਲਾਂਕਿ ਜ਼ਰੂਰ ਸੁਖਬੀਰ ਬਾਦਲ ਦੀ ਇਹ ਸਟੇਟਮੈਂਟ ਆ ਚੁੱਕੀ ਹੈ, shriakaltakhatsahib ਸਾਹਮਣੇ ਆ ਚੁੱਕੀ ਹੈ, ਕਿਉਂਕਿ ਦਾਅਵਾ ਕੀਤਾ ਜਾ ਰਿਹਾ ਸੀ ਕਿ ਆਪਣੇ ਆਪ ਮੁਆਫੀਨਾਮੇ ਬਣਾ ਲਏ ਗਏ, ਮੁਆਫੀ ਮੰਗਣ ਦਾ ਇਹ ਕੋਈ ਤਰੀਕਾ ਨਹੀਂ ਹੈ। ਪਰ ਹੁਣ ਤਾਂ ਸਾਰਾ ਪ੍ਰੋਟੋਕਾਲ ਫੋਲੋ ਕਰ ਲਿਆ, ਹੁਣ ਤਾਂ ਪ੍ਰੋਟੋਕਾਲ ਦੇ ਆਧਾਰ ਦੇ ਉੱਤੇ ਗੱਲ ਹੋ ਗਈ। ਹੁਣ ਤਾਂ ਸੁਖਬੀਰ ਬਾਦਲ ਨੇ ਇਹ ਕਹਿ ਦਿੱਤਾ ਕਿ ਮੈਂ ਨਤਮਸਤਕ ਹਾਂ ਔਰ ਮੈਂ ਸਾਰਾ ਕੁਝ ਆਪਣੀ ਝੋਲੀ ਪਾਉਣਾ। ਹੁਣ ਇਸ ਲਾਈਨ ਦੇ ਆਧਾਰ ਦੇ ਉੱਤੇ ਕੀ ਇਹ ਸਿਰਫ ਪੰਥਕ ਤਰੀਕਾ ਸੀ ਜਿਹੜਾ ਸੁਖਬੀਰ ਬਾਦਲ ਨੇ ਅਪਣਾਇਆ ਜਾਂ ਫਿਰ ਕਾਨੂੰਨੀ ਪੱਧਰ ਦੇ ਉੱਤੇ ਵੀ ਇਹ ਇੰਪਲੀਮੈਂਟ ਹੁੰਦਾ ਆ? ਕਿਉਂਕਿ ਇਲਜ਼ਾਮ ਬਹੁਤ ਵੱਡੇ ਨੇ, ਇਲਜ਼ਾਮ ਇਹੋ ਜਿਹੇ ਵੱਡੇ ਇਲਜ਼ਾਮ ਨੇ ਜਿਨ੍ਹਾਂ ਆਧਾਰ ਦੇ ਉੱਤੇ ਕੇਸਸ ਵੀ ਚੱਲਦੇ ਪਏ ਨੇ। ਹੁਣ ਗੋਲੀ ਕਾਂਡ ਦਾ ਹੀ ਜੇ ਬਿਰਤਾਂਤ ਲੈ ਲਈ ਲੈ ਲਈਏ, ਬੇਅਦਬੀ ਹੁੰਦੀ ਹੈ, ਬੇਅਦਬੀ ਤੋਂ ਬਾਅਦ ਗੋਲੀ ਕਾਂਡ ਵਾਪਰਦਾ ਹੈ। ਗੋਲੀ ਕਾਂਡ ਦਾ ਵੀ ਜੇ ਬਿਰਤਾਂਤ ਦੇਖੀਏ ਤਾਂ ਕੀ ਸੁਖਬੀਰ ਬਾਦਲ ਇਸ ਆਧਾਰ ਦੇ ਉੱਤੇ ਇਹ ਕਹਿ ਰਹੇ ਨੇ ਕਿ ਉਸ ਚੀਜ਼ ਦੀ ਵੀ ਜ਼ਿੰਮੇਵਾਰੀ ਮੈਂ ਚੁੱਕਦਾ? ਕੀ ਸੁਖਬੀਰ ਬਾਦਲ ਇਹ ਮੰਨਦੇ ਪਏ ਨੇ ਕਿ ਹੋਮ ਮਿਨਿਸਟਰ ਦੇ, ਯਾਨੀ ਕਿ ਉਸ ਵੇਲੇ ਦੇ ਹੋਮ ਮਿਨਿਸਟਰ ਜੋ ਸੁਖਬੀਰ ਬਾਦਲ ਸੀ, ਉਹਨਾਂ ਦੇ ਕਹਿਣ ਦੇ ਉੱਤੇ ਗੋਲੀਆਂ ਚੱਲੀਆਂ ਸੀ?
ਕੀ ਸੁਖਬੀਰ ਬਾਦਲ ਇਹ ਗੱਲ ਮੰਨਦੇ ਪਏ ਨੇ? ਕੀ ਸੁਖਬੀਰ ਬਾਦਲ ਇਹ ਗੱਲ ਮੰਨਦੇ ਪਏ ਨੇ ਕਿ ਉਹ ਸੌਦਾ ਸਾਧ ਨੂੰ ਮਿਲੇ ਸੀ? ਕੀ ਸੁਖਬੀਰ ਬਾਦਲ ਇਹ ਗੱਲ ਮੰਨਦੇ ਪਏ ਨੇ ਕਿ ਜਦੋਂ shriakaltakhatsahib ਦੇ ਜਥੇਦਾਰ ਦੇ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ, ਇਹ ਹੁਕਮ ਦਿੱਤਾ ਗਿਆ ਸੀ ਕਿ ਸੌਦਾ ਸਾਧ ਦੇ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਰੱਖਣੀ, ਉਸ ਵੇਲੇ ਸੁਖਬੀਰ ਬਾਦਲ ਸੌਦਾ ਸਾਧ ਨੂੰ ਲੁੱਕ ਕੇ ਮਿਲਦੇ ਰਹੇ ਨੇ? ਕੀ ਇਸ ਗੱਲ ਦਾ ਦਾਅਵਾ ਕਰਦੇ ਨੇ? ਔਰ ਨਾਲ ਦੀ ਨਾਲ ਕੀ ਸੁਖਬੀਰ ਬਾਦਲ ਇਸ ਗੱਲ ਦਾ ਵੀ ਦਾਅਵਾ ਕਰਦੇ ਨੇ ਕਿ ਉਹਨਾਂ ਨੇ ਮਦਦ ਲਈ ਸੌਦਾ ਸਾਧ ਦੀ? ਕਿ ਇਸ ਗੱਲ ਦਾ ਵੀ ਦਾਅਵਾ ਕਰਦੇ ਆ ਕਿ ਸੌਦਾ ਸਾਧ ਦੀ ਮਦਦ ਕੀਤੀ ਉਹਨੂੰ ਮੁਆਫੀ ਦਿਵਾਉਣ ਦੇ ਵਿੱਚ? ਕੀ ਇਸ ਗੱਲ ਦਾ ਵੀ ਦਾਅਵਾ ਕਰਦੇ ਆ ਕਿ ਸੌਦਾ ਸਾਧ ਨੂੰ ਮੁਆਫੀ ਦਵਾ ਕੇ ਜਿਹੜੇ ਇਸ਼ਤਿਹਾਰ ਛਾਪੇ ਗਏ ਨੇ ਉਹ ਵੀ ਉਹ ਆਪਣੀ ਝੋਲੀ 'ਚ ਪਵਾਉਂਦੇ ਆ? ਸਵਾਲ ਬਹੁਤ ਖੜੇ ਹੋ ਰਹੇ ਨੇ, ਕਿਉਂਕਿ ਜੋ ਜੋ ਇਲਜ਼ਾਮ ਹੁਣ ਤੱਕ ਲੱਗਦਾ ਆਇਆ ਉਹ ਭਾਵੇਂ ਅਕਾਲੀ ਸਰਕਾਰ ਦੇ ਉੱਤੇ ਲੱਗਿਆ, ਪਰ ਸੁਖਬੀਰ ਬਾਦਲ ਦਾ ਚਿਹਰਾ ਸਾਹਮਣੇ ਆਉਂਦਾ ਰਿਹਾ। ਇਲਜ਼ਾਮ ਤਾਂ ਇਲਜ਼ਾਮ ਨੇ, ਉਹਨਾਂ ਇਲਜ਼ਾਮਾਂ ਦੇ ਕਾਰਨ ਹੀ ਸ਼ਾਇਦ akalidal ਅੱਜ ਇਹਨਾਂ ਢਹਿੰਦੀਆਂ ਕਲਾਂ ਦੇ ਵਿੱਚ ਹੈ। ਪਰ ਕੀ ਸੁਖਬੀਰ ਬਾਦਲ ਦਾ ਅੱਜ ਇਹ ਲਿਖਣਾ ਜਾਂ ਅੱਜ ਇਹ ਜਨਤਕ ਹੋਣਾ ਉਹਨਾਂ ਦਾ ਲਿਖਿਆ ਕਿ ਉਹ ਸਰਕਾਰ ਜਾਂ ਪਾਰਟੀ ਵੱਲੋਂ ਜੇ ਕੁਝ ਕੀਤਾ ਗਿਆ ਤਾਂ ਕੱਲੀ ਕੱਲੀ ਚੀਜ਼ ਆਪਣੀ ਝੋਲੀ 'ਚ ਪਾਉਂਦੇ ਨੇ, ਤਾਂ ਕੀ ਇਹਨਾਂ ਸਾਰੇ ਇਲਜ਼ਾਮਾਂ ਦੇ ਉੱਤੇ ਵੀ ਸੁਖਬੀਰ ਬਾਦਲ ਹੁਣ ਜ਼ਿੰਮੇਵਾਰੀ ਚੱਕ ਰਹੇ ਨੇ, ਇਹਨਾਂ ਨੂੰ ਆਪਣੀ ਝੋਲੀ ਪਾ ਰਹੇ ਨੇ? ਸਵਾਲ ਇੱਥੇ ਖੜਦਾ ਆ। ਬਿਲਕੁਲ ਆਉਂਦੇ ਸਮੇਂ ਦੇ ਵਿੱਚ ਇਹਦੇ ਉੱਤੇ ਹੋਰ ਚਰਚਾਵਾਂ ਹੋਣਗੀਆਂ, ਹੋਰ ਬਹੁਤ ਕੁਝ ਸਾਹਮਣੇ ਆਵੇਗਾ, ਪਰ ਇਸ ਚਿੱਠੀ ਨੇ ਆਉਣਸਾਰ ਖੁਲਾਸੇ ਕਰਤੇ, ਆਉਣਸਾਰ ਖਿਲਾਰੇ ਪਾ ਦਿੱਤੇ ਔਰ ਨਾਲ ਦੀ ਨਾਲ ਹੁਣ ਚਰਚਾ ਇਹ ਛਿੜ ਗਈ ਕਿ ਹੁਣ ਕੀ ਸੁਖਬੀਰ ਬਾਦਲ ਦਾ ਗ੍ਰਾਫ ਜਿਹੜਾ ਹੇਠਾਂ ਨੂੰ ਜਾ ਰਿਹਾ ਸੀ ਉਹ ਉੱਪਰ ਵੱਲ ਨੂੰ ਚੜ੍ਹੇਗਾ। ਦੂਜੀ ਗੱਲ, ਸੁਖਬੀਰ ਬਾਦਲ ਦੀ ਕੁਰਸੀ ਦੇ ਉੱਤੇ ਆਂਚ ਆਈ ਹੋਈ ਸੀ, ਪ੍ਰਧਾਨਗੀ ਦੀ ਕੁਰਸੀ ਜਿਹੜੀ ਆ ਉਹ ਡਗਮਗਾਉਂਦੀ ਨਜ਼ਰ ਆ ਰਹੀ ਸੀ ਕਿ ਹੁਣ ਇਸ ਚਿੱਠੀ ਦੇ ਜਨਤਕ ਹੋਣ ਤੋਂ ਬਾਅਦ ਸੁਖਬੀਰ ਬਾਦਲ ਦੀ ਉਹ ਕੁਰਸੀ ਹੋਰ ਮਜ਼ਬੂਤ ਹੋ ਜਾਵੇਗੀ, ਉਹਨਾਂ ਦੀ ਪ੍ਰਧਾਨਗੀ ਹੋਰ ਮਜ਼ਬੂਤ ਹੋ ਜਾਵੇਗੀ। ਕੀ ਸੁਖਬੀਰ ਬਾਦਲ ਦੇ ਉੱਤੇ ਲੱਗੇ ਇਲਜ਼ਾਮ ਹੁਣ ਨੇਸਤੋ ਨਾਬੂਤ ਹੋ ਜਾਣਗੇ? ਬੜੇ ਸਵਾਲ ਖੜੇ ਹੋ ਰਹੇ ਨੇ। ਇਹਨਾਂ ਸਵਾਲਾਂ ਦੇ ਜਵਾਬ ਬਗੈਰ ਵਾਰਤਾ ਦੇ ਹੱਲ ਨਹੀਂ ਹੋਣੇ, ਬਗੈਰ ਕਿਸੇ ਕਨਵਰਸੇਸ਼ਨ ਦੇ, ਡਿਸਕਸ਼ਨ ਦੇ ਹੱਲ ਨਹੀਂ ਹੋ ਸਕਦੇ, ਜਿਸ ਵਾਸਤੇ ਅਜੇ ਕੁਝ ਦਿਨਾਂ ਦਾ ਇੰਤਜ਼ਾਰ ਜ਼ਰੂਰ ਕਰਨਾ ਪਵੇਗਾ। ਪਰ ਮੁੱਢਲੇ ਸਮੇਂ ਦੇ ਵਿੱਚ ਇਹ ਚੀਜ਼ ਹੈ ਜਿਹੜੀ ਉਹ ਸਮਝੀ ਜਾ ਸਕਦੀ ਹੈ ਕਿ ਹੁਣ ਹੋ ਸਕਦਾ ਹੈ ਕਿ ਸੁਖਬੀਰ ਬਾਦਲ ਦਾ ਗ੍ਰਾਫ ਜਿਹੜਾ ਉਹ ਉੱਪਰ ਵੱਲ ਨੂੰ ਵਧਣ ਲੱਗ ਜਾਵੇ। ਆਉਂਦਾ ਸਮਾਂ ਕੀ ਲੈ ਕੇ ਆਵੇਗਾ ਸਿਆਸਤ ਵਿੱਚ ਕੋਈ ਪ੍ਰੈਡਿਕਟ ਨਹੀਂ ਕਰ ਸਕਦਾ, ਪਰ ਕਿਆਸ ਰਾਈਆਂ ਲੱਗ ਸਕਦੀਆਂ ਨੇ। ਤੁਹਾਡੀ ਕੀ ਰਾਏ ਹੈ ਇਸ ਬਾਰੇ? ਸੁਖਬੀਰ ਬਾਦਲ ਦੇ ਇਸ ਬਿਆਨ ਬਾਰੇ ਦੱਸਣਾ ਨਾ ਭੁੱਲਣਾ। ਬਣੇ ਰਹੋ Oneindiapunjabi ਤੇ।
Subscribe to One India channel and never miss an update.